ਓਏ ਪੁਲਿਸ ਵਾਲੇ ਖੜੇ
ਇੰਨਾ ਕਾਹਦਾ?
ਜੇ ਆਪਾਂ ਜੇ
ਚੱਲ ਕੱਢ।
ਦੇਖ ਲੈਂਦੇ ਹੁਣੇ, ਦੇਖੋ ਗੱਦਾਰ।
ਦੇਖਦੇ ਆ।
ਹੈਲੋ, ਉਹ ਯਾਰ ਮੇਰੇ ਘਰੇ ਹੀ ਆਇਆ ਮਾੜਾ ਜਿਹਾ। ਯਾਰ ਮੇਰੇ ਕੋਲ ਵਹੀਕਲ ਨਹੀਂ ਹੈਗਾ ਮੈਂ।
ਹਾਊਸ ਪਾਰਟੀ ਉੱਤੇ ਸੱਦਦੀ।
ਯਾਰ ਦਸਵੀਂ ਤੱਕ ਨਾ ਪਾਸ ਹੋਇਆ।
ਕੋਈ ਲਾਉਂਦੇ ਆ ਯਾਰ ਭਲਵਾਨ ਹੋਣੀ।
ਨੋ ਨੋ, ਇਹ ਦਸ ਚੱਲ ਤੂੰ ਓਏ, ਤੂੰ ਤੇਰੇ ਉਹ ਤੇਰੇ ਦੋ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ? ਉਮੀਦ ਹੈ ਕਾਇਮ ਹੋਗੇ। ਅੱਜ ਦੇ ਖੋਨੇ ਇੰਟਰਸਟਿੰਗ ਵਲੌਗ ਦੇ ਵਿੱਚ ਤੁਹਾਡਾ ਸਾਰਾ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਸਵੇਰ ਦੇ ਬਾਹਰ ਨਹੀਂ ਨਿਕਲੇ ਕਿਉਂਕਿ ਮੀਂਹ ਐਡਾ ਤੇਜ਼ ਸੀਗਾ। ਮੌਸਮ ਤੁਸੀਂ ਦੇਖ ਸਕਦੇ ਹੋ। ਕਿੰਨਾ ਟਾਈਮ ਹੋਇਆ ਦੱਸੀ?
ਭਰਾ ਟਾਈਮ ਆ ਦੇ ਛੇ ਸੋਲਾਂ।
ਵੈਸੇ ਛੇ ਸੋਲਾਂ ਤੇ ਇੰਨਾ ਹਨੇਰਾ ਨਹੀਂ ਹੁੰਦਾ।
ਨਹੀਂ ਹੋ ਜਾਂਦਾ।
ਹਨਾ, ਹੋ ਜਾਂਦਾ ਵਾ। ਚਲੋ ਫਿਰ ਹੋ ਗਿਆ, ਠੀਕ ਆ।
ਸਰਦੀਆਂ ਕਰਕੇ ਟਾਈਮ ਹੁੰਦਾ ਨਾ।
ਪਰ ਨਹੀਂ ਯਾਰ, ਸੱਤ ਕੁ ਤਾਂ ਵੱਜ ਹੀ ਜਾਂਦੇ ਏਡਾ ਹਨੇਰਾ ਹੋਣ ਨੂੰ।
ਚੱਲ ਨਹੀਂ ਹੁੰਦਾ, ਤੂੰ ਕਹਤਾ ਨਹੀਂ ਹੁੰਦਾ।
ਨਹੀਂ, ਪਰ ਹੁਣ ਆਪਾਂ ਇਹਦੇ ਤੇ ਰੀਲ ਬਣਾ ਰਹੇ ਸੀਗੇ।
ਇਹਦੇ ਚਾਰੋਂ ਇੰਡੀਕੇਟਰ ਆਨ ਨਾ ਕਰਾ ਦਈਏ।
ਪੂਰੇ ਇਲਾਕੇ 'ਚ ਨਹੀਂ ਨਹੀਂ ਏਦਾਂ ਨਹੀਂ, ਪੂਰੇ ਇਲਾਕੇ 'ਚ ਸਿਰਫ ਆਪਣੇ ਕੋਲੇ ਐ।
ਆਪਣੇ ਕੋਲੇ ਹਨਾ ਹੈ, ਲੇਕਿਨ ਇਹਦੀ ਹੈਡਲਾਈਟ ਤੇ ਉਹ ਕਾਲੀ ਸਮੋਕ ਕਰਵਾ ਕੇ ਇੱਥੇ ਉਹ ਬੁੱਲ ਜਿਹਾ ਬਣਵਾਉਂਦੇ ਆ, ਚਾਰੋਂ ਇੰਡੀਕੇਟਰ ਚਲਵਾ ਦਿੰਦੇ ਆ।
ਕਿੱਦਾਂ ਮੋਡੀਫਾਈ ਮੋਡੀਫਾਈ ਸੋਚ ਰਿਹਾ,
ਬੋਲਣ ਵਾਲੀ ਗੱਲ ਪਤਾ ਕੀ ਇਹਦੀ?
ਹਾਂ, ਰਿਮ ਪਵਾ ਦਿੰਦੇ ਆ ਨਾਲ
ਮੋਡੀਫਾਈ।
ਲੋਏ ਪਾ ਲੋਏ ਬਾਈ ਇੰਚੀ।
ਇਹਦੇ, ਠੀਕ ਆ, ਨਾਲ ਮੋਟੇ ਟਾਇਰ ਥੋੜੇ ਥੋੜੇ, ਨਾਲ ਇਹਦੇ ਅਗਲੀ ਲਾਈਟ ਸਮੋਕ ਕਰਾ ਕੇ ਇੱਥੇ ਕਾ- ਜਿਹੜਾ ਲਾਲ ਰੰਗ ਦਾ ਅੱਜਕੱਲ ਬੁੱਲ ਚੱਲਿਆ ਉਹ ਬਣਵਾ ਦਿੰਦੇ।
ਹਾਂ, ਅੱਛਾ,
ਹੁਣ ਪਿੱਛੇ ਆਇਆ
ਚਲੋ ਬਾਈ ਚਲੀਏ, ਕਰਾਓ, ਕਰਾਨ ਚਲੀਏ, ਚਲੋ ਕਰਾਈਏ।
ਉਹ ਚੱਲ ਹਲੇ ਨਹੀਂ ਕਰਾ।
ਉਹ ਬ- ਇੱਕ ਲਿਖੇ Stunt ਹੋ ਜੇ ਥੋੜਾ ਜਿਹਾ।
Stunt ਹੋ ਜੇ।
Stunt ਮੈਨ ਰੱਖਿਆ ਹੀ ਨਾਲ ਹੀ।
ਨਹੀਂ ਫੇਰ ਇਦਾਂ ਨਹੀਂ ਕਰਨਾ, ਇਦਾਂ ਨਹੀਂ ਕਰਨਾ।
ਓਏ ਗੱਡੀ ਹੋਰ ਚੱਕੇ ਨਾ ਜਾਈਏ।
ਨਹੀਂ
ਚੱਲ ਕਰ। ਮਾੜਾ ਮੋਟਾ ਕੀ ਹੋ ਜਾਊਗਾ, ਹੱਥ ਪੈਰ ਟੁੱਟ ਜਾਣਗੇ। ਤੋੜਾ ਇੰਨਾ ਨਹੀਂ ਤਲਾ ਸਕਦਾ ਵਲੋਗ ਕਰਕੇ। ਉਹ ਵੱਜਾ ਓਏ ਵੱਜਾ ਓਏ, ਉਹ ਕਰ ਰਿਹਾ।
ਚੱਲ ਚੱਲੀਏ।
ਚਲੋ ਯਾਰ, ਇਹ ਤਾਂ ਪਾਗਲ ਹੈ, ਇਹ ਵਲੌਗ ਪਿੱਛੇ ਕੁਛ ਵੀ ਕਰ ਸਕਦਾ।
भैया, कैसी लगी? बढ़िया लगी?
बढ़िया।
देखी ऐसी आपने कभी?
देखे हैं। पूरे इलाका में हमारा पास है।
ये रंग देखा, ये रंग इस इलाके में हमारे पास ही है।
पीलू, हम हम भी पीलू नाम है इसका।
क्या रंग? ये वाला रंग?
नहीं नहीं, स्प्लेंडर में हम किए।
स्प्लेंडर में पीला रंग किया आपने?
नहीं नहीं।
अच्छा, Stunt किया है।
हाँ, Stunt.
Stunt तो आप करते हो।
ਅਰੇ ਰੰਗ ਯਾਰ।
करके दिखाओ।
अच्छा, इस पे करो करो यार, कोई दिक्कत नहीं।
नहीं नहीं। टूट गया कोई बात नहीं, कबाड़िए को दे आएंगे।
ले यार, कुछ नहीं होता, टेंशन नहीं लेनी।
ਓਏ ਪੁਲਿਸ ਵਾਲੇ ਖੜੇ
ਇੰਨਾ ਕਾਹਦਾ?
ਜੇ ਆਪਾਂ
ਚੱਲ, ਜਿਹੜਾ ਕੋਈ ਗਲਤ ਕਾਨੂੰਨ ਕਰ ਰਿਹਾ ਉਹਦੇ ਲਈ ਆਪਾਂ।
ਓਏ ਓਏ ਪਾਗਲ, ਜੇ ਆਪਾਂ ਇਦਾਂ
ਉਹ ਭਰਾਵਾ, ਪੁਲਿਸ ਦੇਖ ਕੇ ਸਾਹਮਣੇ ਪੁਲਿਸ ਵਾਲੀ ਗੱਡੀ ਆ ਗਈ, ਮੱਛਰ ਹੀ ਗਏ। ਓਏ ਪੁਲਿਸ ਆ ਗਈ, ਪੁਲਿਸ ਆ ਗਈ। ਆਪਾਂ ਕਿਹੜਾ ਕੋਈ ਗਲਤ ਕਰ ਰਹੇ, ਵੀਡੀਓ ਬਣਾ ਰਹੇ। ਚੱਲ ਚਲੀਏ।
ਉਹ ਮੈਨੂੰ ਡਰ ਲੱਗਦਾ ਮੈਂ ਪੁਲਿਸ ਵਾਲੇ ਆਇਆ।
ਓਏ ਲੈ ਭਰਾ, ਪੀਲੂ ਆਈ ਆ ਸਾਡੀ ਪੀਲੂ।
ਕਿਵੇਂ ਆ? ਕਿਵੇਂ ਆ?
ਪੀਲੂ ਦਾ ਸਵਾਗਤ ਨਹੀਂ ਕਰਨਾ?
ਵਾਹ ਜੀ ਵਾਹ, ਕਿਵੇਂ ਆ?
ਕਿਵੇਂ ਆ?
ਤੇਲ ਚੋ ਤੇਲ ਚੋ।
ਪੀਲੂ ਆਈ ਆ, ਇਹਦੇ ਟਿੱਕਾ ਲਾਓ।
ਤੇਲ ਚੋਲਾ ਤਿੰਨ ਹੀ ਨੇ ਤੇਲ ਚੋਲ। ਚੱਲ ਲੈ ਕੇ ਆ। ਹੈਂ,
ਤੈਨੂੰ ਪਤਾ ਮੌਤ ਪੈ ਜਾਂਦੀ ਉਹਨੂੰ।
ਬੁਲਾ ਪ੍ਰਿੰਸ ਨੂੰ।
ਦੇਖ ਲੈਂਦੇ ਹੁਣੇ, ਦੇਖ ਗੱਦਾਰ।
ਦੇਖਦੇ ਆ।
ਹੈਲੋ, ਉਹ ਯਾਰ ਮੇਰੇ ਘਰੇ ਹੀ ਆਇਆ ਮੜਾ ਜਿਹਾ। ਯਾਰ ਮੇਰੇ ਕੋਲ ਵਹੀਕਲ ਨਹੀਂ ਹੈਗਾ, ਮੈਂ ਮਾੜਾ ਜਿਹਾ ਜਾਣਾ ਵਾ ਯਾਰ ਡੈਰੀਆਂ ਤੱਕ। ਹੈਂ?
ਦਵਾਈ ਲੈਣਾ ਕੰਮ ਆ, ਦਵਾਈ ਲੈਣ।
ਉਹ ਯਾਰ ਮਾੜਾ ਜਿਹਾ ਕੰਮ ਜਾਣਾ ਵਾ ਯਾਰ, ਮੈਂ ਉਹ ਕੀ ਕਹਿੰਦੇ ਮਾਤਾ ਦੀ ਦਵਾਈ ਲੈ ਕੇ ਆਣੀ। ਆ ਜਾਏਗਾ? ਆ ਜਾ।
ਉਹ ਬੇਲੀ ਯਾਰੀ
ਦਵਾਈ
ਕਿੰਨਾ ਓਏ ਆ ਤਾਂ ਦੇਖ ਕਿੰਨਾ ਮਾਰ ਕੇ ਬੋਲਿਆ ਆ ਗਿਆ।
ਆ ਗਿਆ।
ਇੱਧਰ ਕਿੰਨਾ ਕਿੰਨੀ ਮੌਤ ਪਈ ਹੈ ਹਾਂ ਦਵਾਈ ਕਰਕੇ।
ਵੀ ਤਾਂ ਆ ਗਿਆ, ਤੂੰ ਕਿ ਦਵਾਈ ਲੈ ਕੇ ਆਣੀ ਮਾਤਾ ਦੀ।
ਜੇ ਮੈਂ ਕਹਿੰਦਾ ਨਾ, ਮੈਂ ਕਿਹਾ ਮੋਮੋਸ ਵਗੈਰਾ ਖਾ ਕੇ ਆਣੇ, ਉਹ ਜਾ ਯਾਰ ਤੂੰ ਤਾਂ ਵਿਹਲਾ ਆਇਆ। ਮੈਂ ਜਦੋਂ ਮੈਨੂੰ ਇਹ ਟੱਕਰਦਾ ਨਾ,
ਚਲੋ ਆ ਰਿਹਾ ਵਾ, ਫਿਰ ਕੰਟੀਨਿਊ ਕਰਦੇ ਆ। ਭਰਾ ਕਿਵੇਂ?
ਮੈਨੂੰ ਕਹਿੰਦਾ ਮੰਮੀ ਦਵਾਈ ਲੈਣ ਜਾਣੀ ਹੈ, ਜਲਦੀ ਆ, ਮੈਂ ਆ ਗਿਆ।
ਤੂੰ ਮੰਮੀ ਦੀ ਦਵਾਈ ਵੀ ਲੈਣ ਜਾਣੀ ਸੱਚੀ?
ਕਿੱਥੇ ਆ ਐਂਟੀ ਦਾ ਕਹਿੰਦੇ ਕੁਛ ਨਹੀਂ ਲੈਣ ਜਾਣਾ, ਝੂਠ ਬੋਲਦਾ।
ਦਵਾਈ ਨਹੀਂ ਲੈਣ ਜਾਣੀ। ਐਂਟੀ ਐਂਟੀ ਆਇਆ,
ਐਂਟੀ ਚੱਲਾਂ ਵਾ ਬਸ, ਮੈਂ ਜਾਣਾ ਕਿਤੇ।
ਬਹਿ ਜਾ ਹੁਣ,
ਵਿਹਲਾ ਥੋੜੀ ਤੁਹਾਡੇ ਵਾਂਗੂ ਮੈਂ।
ਆ ਜਿਹੜੀ ਟੋਪੀ ਪਾਈ ਆ ਨਾ, ਖਲਾ ਨੂੰ ਇਹਨੂੰ ਮੈਂ ਬੈਠਾ ਰਹਿ।
ਨਾ ਯਾਰ, ਬਿਮਾਰ ਠੀਕ ਨਹੀਂਗਾ ਮੈਂ ਤਾਂ। ਲੇਕਿਨ ਕਿੱਦਾਂ
ਬਹਿ ਜਾ, ਆ ਰਿਹਾ ਬਾਊ।
ਆ ਇਹਨੂੰ ਹੁਣ ਯਾਦ ਆਇਆ ਵਾ।
ਹੋਰ
ਐਸੇ ਹੁੰਦਾ ਮਤਲਬ ਹੀ ਬੰਦੇ ਕੰਮ ਕੰਮ ਨਹੀਂ ਕੰਮ ਨਹੀਂ ਉਹ ਚੱਲ ਯਾਰ ਛੱਡ ਚੱਲੀਏ।
ਮਤਲਬ ਹੀ ਬੰਦਾ ਮਤਲਬ
ਖੜ ਜਾ ਦਸ ਮਿੰਟ, ਫਿਰ ਆ ਜਾਊਗਾ। ਚੱਲ ਜੀ
ਬਹਿ ਜਾ
ਆਇਆ ਬੈ।
ਬਹਿ ਜਾ।
ਚੱਲ।
ਚੱਲੀ ਆਇਆ ਮਾੜਾ ਜਿਹਾ, ਆਪਾਂ ਆ ਜਾਂਦੇ ਆ।
ਕਿੱਥੇ
ਕੀ ਆ ਕੀ ਆ?
ਤਾਂ ਕਰ
ਵੇ ਇਹ ਤਾਂ ਇਹਨਾਂ ਨੇ ਪ੍ਰੋਫੈਸ਼ਨਲ ਜਵਾਰੀਆਂ ਵਾਲੀ ਰੱਖੀ ਆ।
ਓਏ ਤਾਸ਼ ਭਰਾ ਮਹਿੰਗੀ ਆ, ਠੀਕ ਆ ਨਾ? ਤੈਨੂੰ ਪਤਾ ਹੀ ਆ
ਓਏ ਪੋਸਟ ਪੇ ਤੋਂ ਫ੍ਰੀ ਆਈ ਆ।
ਓਏ ਮੈਨੂੰ ਲੱਗਾ ਮੈਨੂੰ ਲੱਗਾ ਪੰਦਰਾਂ ਰੁਪਏ ਵਾਲੀ ਲਊਗਾ।
ਨਹੀਂ ਭਰਾ,
ਓਏ ਆ ਕੀ ਵਿੱਚ ਤਾਂ ਪੱਤੇ ਪੰਦਰਾਂ ਰੁਪਏ ਵਾਲੇ ਨਿਕਲੇ। ਓਏ ਇਹਦਾ ਪੱਤੇ ਦਾ ਇਹ ਪੰਜ ਰੁਪਏ ਵਾਲੇ ਨਿਕਲੇ। ਚੱਲ ਡੱਬਾ ਦੇਖ ਕੇ ਐ ਨਹੀਂ ਲੱਗਦਾ
ਮਹਿੰਗੇ ਵਾਲੇ ਆ। ਓਏ ਪਲਾਸਟਿਕ ਆ, ਪਲਾਸਟਿਕ।
ਓਏ ਡੱਬਾ ਦਾ ਪੋਸਟ ਪੇ ਦਾ ਵਾ,
ਸਿਲਵਰ ਸੁਲਵਰ ਨਿਕਲੂਗੇ ਵਿੱਚੋਂ।
ਯਾਰ ਮੈਂ ਹੋਰ ਮੈਂ ਵੀ ਦਵਾਈ ਲੈ
ਬਾਏ ਨਾਓ ਪੇ ਲੇਟਰ, ਇਹਦੇ ਪੈਸੇ ਦੇਣੇ ਆ ਹਲੇ।
ਓ ਬਾਈ ਚਲੋ ਬਾਈ, ਜਵਾਰੀ ਆ ਗਏ ਨੇ। ਆ ਜਵਾਰੀ ਸਭ ਤੋਂ ਵੱਡਾ।
ਇਹ ਬੰਦੇ ਨੇ ਸੀਵਰੇਜ ਸਿਸਟਮ ਲਵਾਇਆ ਆਪਣੇ ਅੰਦਰ।
Sewerage system.
ਚਲੋ ਖੇਡੀਏ ਫਿਰ, ਆਇਓ ਬੈਠੋ ਫਿਰ।
ਹਾਊਸ ਪਾਰਟੀ ਉੱਤੇ ਸੱਦਦੀ ਮੈਥੋਂ ਮਹਿਫਲਾਂ ਚੋਂ ਉੱਠਿਆ ਨਾ ਜਾਵੇ।
ਹੈ ਨਹੀਂ ਕਾਮਯਾਬ, ਤੂੰ ਦੇਖ ਲੈ।
ਹੈਂ ਕੀ ਕਾਮਯਾਬ? ਲੈ ਤੈਨੂੰ ਇੱਕ ਚੀਜ਼ ਕਰਕੇ ਦਿਖਾਨਾ ਤੈਨੂੰ।
ਉਹ ਕੁਛ ਨਾ ਕਰੀ, ਕੁਛ ਨਾ ਕਰੀ ਭਰਾ, ਨਾ ਯਾਰ।
ਆ ਓਏ ਪਿੱਛੇ ਹੋ ਜਾ ਓਏ, ਹੱਥ ਨਾ ਲਾਵੀਂ ਕੋਈ।
ਉਹ ਨਹੀਂ ਯਾਰ, ਉਹ ਨਹੀਂ,
ਓਏ ਇਹਨੂੰ ਮੈਂ ਚੈਲੰਜ ਕਰਤਾ।
ਯਾਰ ਆ ਦੇਖ ਯਾਰ, ਉਹੀ ਗੱਲ ਯਾਰ, ਖੇਲਣਾ ਤਾਂ ਦੱਸੋ, ਨਹੀਂ ਖੇਲਣਾ ਤਾਂ ਦੱਸੋ ਯਾਰ।
ਅਸੀਂ ਤਾਂ ਖੇਡਣਾ ਹੀ, ਤੂੰ ਕਰਦਾ ਟ੍ਰਿਕਾਂ ਜੀਆਂ
ਨਾ
ਓ ਯਾਰ ਏਦਾਂ ਦੀਆਂ ਦੀ ਗੱਲਾਂ ਸੁਣੇਗਾ ਜਿੱਤੋਂ ਜ਼ਿੰਦਗੀ 'ਚ ਨਹੀਂ ਕੁਝ ਹੋਇਆ, ਤੈਨੂੰ ਤਾਸ਼ 'ਚ ਕੁਝ ਕਰਨਾ ਸਿਖਾਊਗਾ।
ਆ ਦੇਖ, ਆ ਦੇਖ, ਆ ਦੇਖ, ਇੱਧਰ ਦੇਖ ਲਾ, ਇੱਧਰ ਦੇਖ ਲਾ।
ਸਹੀ ਗੱਲ ਆ, ਇਹ ਤੋਂ ਬਹੁਤ ਕੁਝ ਹੋ ਗਿਆ।
ਯਾਰ ਦਸਵੀਂ ਤੱਕ ਨਾ ਪਾਸ ਹੋਇਆ।
ਉਹਦੇ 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 ਇਹ ਭਰਾ ਓਏ ਪਰਸਨਲ ਚਲੇ ਗਏ।
ਓਏ ਨਾ ਓ ਯਾਰ ਐ ਨਾ ਯਾਰ, ਉਹਨੂੰ ਇਮੋਸ਼ਨਲ ਡੈਮੇਜ ਨਾ ਕਰੇ।
ਇਹ ਭਰਾਵਾ ਪਰਸਨਲ ਨਾ ਜਾਇਆ ਕਰੋ। ਕੀ ਸਭ ਕੁਝ ਤਾਂ ਉਹ ਲੈ
ਆਹ ਕੀ ਗੋਡੇ ਤੇ ਕਾਹਨੂੰ ਮਾਰਨਾ?
ਗੋਡੇ ਅੱਗੇ ਵਧਾਈ ਰੱਖੇ ਨੇ।
ਇਹ ਗੋਡਾ ਭੰਨੂ ਅੱਜ ਇੱਕ ਅੱਧੇ ਦਾ। ਇਹ ਪੁੱਠੇ ਗੇਅਰ ਵਾਲਾ ਬੁਲਟ ਬੈਕ ਮਾਰਦਾ ਇਹ।
ਬੈਗ।
ਕੀ ਸ਼ਰਤ ਆਪਣੀ ਦਸ ਉਠਕ ਬੈਠਕਾਂ ਦੀ, ਠੀਕ ਆ?
ਚੱਲ ਠੀਕ,
ਠੀਕ ਆ ਜ਼ਿਆਦਾ ਜਾਣੇ
ਚਲੋ ਵੀਹ ਦੀ ਹੋ ਗਈ, ਠੀਕ ਆ? ਵੀਹ ਉਠਕ ਬੈਠਕਾਂ ਹੋ ਗਈਆਂ
ਓਏ ਮੋਟੇ ਏਦਾਂ ਕਰ,
ਠੀਕ
ਆਪਣੇ, ਪੱਤੇ ਹੋ ਗਏ।
ਵਲੌਗ ਲਾਈਵ ਕਰ ਦੇ, ਨਾਲੇ ਪੱਤੇ ਦਿਖਾਈ ਜਾਈ।
ਸਾਡਾ ਸੈਟਅਪ ਰੈਡੀ ਹੋ ਗਿਆ।
ਚਲੋ ਜੀ।
ਉੱਥੋਂ ਵੀ ਦੇਖੋਗੇ ਤੇ ਇੱਥੋਂ ਵੀ।
ਬੜਾ
ਨਰੋਣਾ ਉਹਨੇ ਰੈਂਕ ਵਨ ਵਿੱਚ ਨਹੀਂ
ਚਲੋ ਬਾਈ,
ਐ ਚੱਲਣੀ ਆ। ਚੱਲ ਪ੍ਰਿੰਸ।
ਚੱਲ ਪ੍ਰਿੰਸ ਦੀ ਵਾਰੀ।
ਫੀਲਿੰਗ ਆ ਰਹੀ ਮੈਨੂੰ।
ਯਾਰ ਵੀ ਸਾਦਾ ਪ੍ਰਿੰਸ ਵੀ ਫੀਲਿੰਗ ਰੱਖਿਆ।
ਆ ਕਿਹਦਾ ਆਇਆ ਵਾ?
ਮੇਰਾ ਵਾ ਚੌਥਾ।
ਚਲੋ ਬਾਈ, ਸਭ ਤੋਂ ਵੱਡਾ ਇਹਦਾ ਵਾ। ਚਲੋ ਅਗਲੀ ਵਾਰੀ ਕਿਹੜਾ ਵਾ?
ਉਹ ਮੈਨੂੰ
ਚਿੜੀ।
ਓਏ
ਉਹ ਦੀਂਦਾ ਨਹੀਂ ਤੈਨੂੰ?
ਅੰਨਾ ਹੋਇਆ,
ਅੰਨਾ ਹੋਇਆ ਵਾ।
ਸਾਰੇ ਦੇਖਦੇ ਪਏ ਮੈਨੂੰ।
ਚਲੋ ਯਾਰ।
ਦੇਖੀ ਜਾ ਭਰਾਵਾ।
ਕਿਉਂ ਸਾਰੇ ਦੇਖ ਰਹੇ ਮੈਨੂੰ? ਹਾਏ।
ਸੌਰੀ ਸੌਰੀ, ਚੱਲ ਹੋ ਗਿਆ।
ਯਾਰ, ਵਲੌਗ ਖਰਾਬ ਕਰ ਰਿਹਾ।
ਸਭ ਤੋਂ ਵੱਡਾ ਮੇਰਾ ਪੱਤਾ।
ਕੁਈਨ ਮੇਰੀ।
ਉਹ ਹਾਂ, ਚੱਲ ਚੱਲ, ਹੁਣ ਵਾਪਸ
ਚਲੋ ਬਾਈ,
ਅੱਛਾ ਚੱਲ ਕੋਈ ਨਾ, ਆ ਗਿਆ ਆ ਗਿਆ ਭਰਾ, ਕਿਸਮਤ ਆ।
ਨਹੀਂ ਚੱਕ ਸਕਦਾ। ਛੱਡ ਦੇ।
ਕੋਈ ਨਾ, ਮੈਂ ਪਹਿਲਾਂ ਹੀ ਭਰਾ ਭਵਿੱਖਬਾਣੀ ਕਰਤੀ ਸੀ।
ਓਏ
ਉਹ ਲੈ ਲਿਆ, ਉਹ ਲੈ ਲਿਆ, ਇਹਨੇ ਠੋਲਾ ਲੈ ਲਿਆ। ਓਏ ਮੇਰਾ ਠੋਲਾ ਸੀਗਾ, ਤੈਨੂੰ ਪਤਾ?
ਅੱਛਾ ਚੱਕ ਫਿਰ ਬਾਈ, ਹੁਣ
ਕਿ ਓਏ ਨਹੀਂ, ਹੁਣ ਚੱਕ ਲਿਆ।
ਓਏ ਹੁਣ ਨਹੀਂ, ਜਿਹਨੇ ਚੱਕ ਲਿਆ ਉਹਦਾ ਹੋ ਗਿਆ।
ਨਹੀਂ ਉਹ
ਚਲੋ ਕੁਛ ਨਹੀਂ ਹੁੰਦਾ, ਸਗੋਂ ਮਜ਼ਾ ਆਊਗਾ ਏਦਾਂ।
ਮੈਨੂੰ ਕਿਹੜਾ ਪਤਾ ਯਾਰ।
ਧੱਕਾ ਹੋ ਗਿਆ ਨੂੰ, ਹੁਣ ਧੱਕਾ ਹੋ ਗਿਆ।
ਧੱਕਾ।
ਆ
ਭਾਜੀ, ਧੱਕਾ, ਇਹ ਧੱਕਾ ਭਾਜੀ।
ਬਾਬਾ ਬਾਬਾ ਜੀ, ਚਲੋ ਚਿੜੀ ਦੀ ਤਾਂ ਚੱਲ ਨਿਕਲ ਜਾਂਦੀ ਦੂਜੀ ਸਾਰ।
ਮੇਰਾ
ਦੇਖਿਆ ਗਿਆ ਸੀ ਮੈਂ, ਨਿਕਲ ਜਾਣੀ ਆ
ਸਭ ਤੋਂ ਵੱਡਾ ਮੇਰਾ,
ਹੁਣ ਸਭ ਦੀ ਮਸਾਂ ਨਿਕਲੂਗੀ, ਕਿਸੇ ਵੱਲ ਕਿਸੇ ਵੱਲੋਂ ਵੀ ਕਹਿ ਸਕਦਾ ਮੈਂ।
ਹੁਣ ਚਿੜੀ। ਹੂੰ
ਸਭ ਤੋਂ ਵੱਡਾ ਮੇਰਾ।
ਪੂਰੀ ਕੰਪਲੀਟ ਨਹੀਂ ਨਿਕਲਦੀ, ਇੰਨਾ ਮੈਨੂੰ ਪਤਾ।
ਕਿਸੇ ਕੋਲ ਪੂਰਾ ਕਾਲਾ ਹੋਣਾ, ਦੇਖੀ, ਇੱਕ ਬੰਦੇ ਕੋਲ ਹੈਗਾ ਵਾ।
ਆਪਣੇ ਆਪ ਪੱਤੇ ਰਹਿ ਗਏ ਆ।
ਦੇਖ ਗਏ ਦੇਖ
ਕਿਉਂ ਦਿਖਾਵਾਂ ਉਹ ਤੇਰਾ
ਤੇਰੀ ਵਾਰੀ।
ਗਏ, ਤੇ ਕੋ ਲਾਲ ਵੀ ਹੈ, ਇੱਟ ਵੀ ਹੈਗੀ ਆ ਦੇਖੋ।
ਇੰਨਾ ਵੱਡਾ ਨਹੀਂ ਆਇਆ ਤੂੰ। ਸਭ ਤੋਂ ਵੱਡਾ ਇਹਦਾ ਵਾ।
ਥੱਲੇ ਕਿਹੜਾ ਵਾ? ਪੰਜ ਪੰਜੀ ਕਿਹਦੀ ਆ?
ਮੇਰਾ।
ਸੌਰੀ ਭਰਾ।
ਉਹ ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ।
ਚੱਕ
ਸਾਂਭ ਕੇ ਰੱਖਿਆ।
ਚੱਕਰ ਦਾ
ਇਹਦੇ ਕੋਲ ਲਾਲ ਆ, ਹੁਣ ਇੱਕ ਪੱਤਾ ਰਹਿ ਗਿਆ, ਦੇ ਦੇ।
ਤੇ ਫਿਰ ਤੂੰ ਲਾਲ ਛੱਟ ਲਾ।
ਹੈ।
ਇੱਕ ਪੱਤਾ ਰਹਿ ਗਿਆ, ਦੇ ਦੇ।
ਚੱਲ ਬਾਈ, ਮੈਂ ਵਿਨਰ ਆ, ਮੈਂ ਫਸਟ ਆਇਆ, ਮੈਂ ਫਸਟ ਆਇਆ।
ਮੈਂ ਤੈਨੂੰ ਕੀ ਕਿਹਾ ਸੀ? ਲਾਲ।
ਫਸਟ
ਆ ਤੇ ਫਸਟ ਹੀ ਆਇਆ, ਤੂੰ ਹਾਰ ਗਿਆ।
ਜ਼ਿੰਦਗੀ ਚ।
ਕੌਣ ਰਹਿ ਗਿਆ ਹੁਣ? ਤੂੰ ਖੱਲੀ ਆ। ਚੱਲ ਬਈ, ਦੂਸਰਾ ਇਹ ਬਣ ਗਿਆ ਸੈਕੰਡ ਵਿਨਰ।
ਤੀਜਾ ਆਪਸ਼ਨ ਸ਼ਾਇਦ।
ਭਰਾ ਮੇਰੇ ਕੋਲ ਤਾਂ ਸਾਰੇ ਹੀ ਪੱਤੇ ਆ, ਇੱਕ ਨੂੰ ਛੱਡ ਦੇ।
ਤਾਂ ਹੀ ਤਾਂ ਮੈਂ ਸੱਟੀ ਜਾਣਾ ਬੇਖੌਫ, ਤਾਂ ਹੀ ਤਾਂ ਮੈਂ ਬੇਖੌਫ।
ਪਤਾ ਉਹ ਪੱਤੇ ਦੇਖ ਉਹਦੇ ਵਿੱਚ।
ਇਹਦੇ ਕੋਲ ਤਾਂ ਬਾ ਫਿਰ ਮਾਰ ਮੰਨ ਲਾ, ਡੰਡ ਬੈਠ ਕਰਦੇ ਹੋ ਜਾ।
ਨਾ ਨਾ, ਹਾਰ ਨਹੀਂ, ਉਹਨੂੰ ਪੂਰੀ ਚੱਲ।
ਮੈਨੂੰ ਮੈਂ ਹਲੇ ਵੀ ਕਹਿ ਰਿਹਾ, ਮੈਂ ਦੇਖ ਖੜ ਜਾ, ਮੈਂ ਬਾਹਰ ਨਿਕਲ ਕੇ ਨਾ ਮੈਂ ਤਿੰਨ ਆਉਂਗਾ, ਫੇਰ ਆਪਾਂ ਹਰਾਨੇ ਇਹਨੂੰ।
ਪਤਾ ਚੱਲ
ਬੁਲਾਨੇ ਆ।
ਓਏ ਯਾਰ ਦੇਖ, ਮੈਂ ਤੈਨੂੰ ਦੱਸਦਾ,
ਤਿੰਨ ਚਾਰ ਤਾਂ ਪੱਤੇ ਰਹਿ ਗਏ ਨਹੀਂ। ਚੱਲ ਚੱਲ ਤੂੰ, ਹੁਣ ਮੈਂ ਟਿੱਡੀ ਨਾ ਆ ਗਿਆ, ਤੂੰ ਚੱਲ ਇੱਥੇ ਆਈ।
ਕੰਮ ਜੋਰਾਂ ਤੇ। ਦੋ
ਚੱਲ ਠੀਕ ਆ, ਦੇ ਆ ਰੱਖ, ਮਤਲਬ ਵਾਪਸੀ ਸਾਰ ਚਲਾ ਦੇ। ਚੱਲ ਗਈ।
ਉਸਤਾਦ ਜੀ ਆ ਗਏ ਨੇ ਦੂਜੀ।
ਚੱਲ ਆ ਜਾ ਇੱਧਰ ਨੂੰ ਆ ਓਏ, ਤੂੰ ਦਿਖਾ ਪੱਤੇ।
ਕੈਮਰਾ ਕਰੋ ਉਸਤਾਦ ਜੀ ਵੱਲ।
ਉਸਤਾਦ ਜੀ, ਦੂਜੇ ਉਸਤਾਦ ਜੀ ਹੁਣ ਆਪ ਸਿੱਟਣਗੇ ਗੋਲਾ।
ਇੰਨਾ
ਦੂਜੇ ਉਸਤਾਦ ਜੀ ਆ ਗਏ ਨੇ, ਵੱਡੇ
ਤੂੰ ਵੀ ਲਾ ਓਏ
ਓਏ ਆ ਕੀ ਚੱਕੀ ਫਿਰਦਾ?
ਉਸਤਾਦ ਜੀ।
ਮੋਟੇ, ਮੇਰੀ ਗੱਲ ਸੁਣ, ਜੇ ਇਹਨੇ ਹਰਾਇਆ ਨਾ ਫਿਰ ਇਹ ਕੱਢੂੰਗਾ,
ਸਾਰੇ
ਹਾਂ
ਜ਼ਿਆਦਾ ਵਿੱਚ ਨਾ ਆ ਜਾਏ।
ਚਲੋ ਮੈਂ ਕੱਢ ਦੂੰਗਾ ਯਾਰ, ਮੈਂ ਕੱਢ
ਠੀਕ ਆ, ਜੇ ਤੂੰ ਲਿਖਤ ਨਾ ਹਾਰਿਆ ਤੂੰ ਕੱਢੇਗਾ।
ਯਾਰ, ਅਨੁਭਵ ਨੂੰ ਬਣਾ ਬਸ।
ਦੋਨੋਂ ਦੋਨੋਂ ਇਕੱਠੇ ਹੀ ਜਾ।
ਮੈਂ ਕੱਢ ਦੂੰਗਾ।
ਨਹੀਂ ਨਹੀਂ, ਅਨੁਭਵ ਨੂੰ ਦੇ।
ਉਹ ਕਤੂ ਕੀ ਤੈਨੂੰ ਕੀ ਗੇਮ ਜ਼ਿਆਦਾ ਉਹਦੀ ਆ।
ਇੱਕ
ਓ ਯਾਰ, ਤੂੰ
ਓਏ ਓਏ,
ਕੋਈ ਨਹੀਂ,
ਡਰਦਾ ਕਿਉਂ ਆ?
ਤੇਰੀ ਆ ਗੇਮ, ਗੇਮ ਤੇਰੀ ਆ ਲਿਖਤ, ਗੇਮ ਹੀ ਤੇਰੀ ਆ।
ਮੈਂ ਮੈਂ ਆਵਾਂ ਤੇਰੀ ਵੱਲ।
ਦੋਨੋਂ ਕੱਢਣਗੇ ਜੇ ਖੇਡਣਗੇ ਮਿਲ ਕੇ।
ਗੇਮ ਲੈ ਜਾਂਦਾ।
ਮੈਂ ਲੈ ਤਾਂ ਮੈਂ ਜਾਊਂਗਾ,
ਚੱਲ ਕੋਈ ਨਹੀਂ, ਕੱਢਣ ਡਰਨਾ
ਓਏ ਮੇਰੀ
ਮੈਨੂੰ ਤਾਂ
ਆਣ ਦੇ, ਆਣ ਦੇ, ਕੇ ਆਣ ਦੇ।
ਗੱਲ ਸੁਣ, ਮੇਰੀ ਗੱਲ, ਦੋਨੋਂ ਖੇਡੋ, ਦੋਨੋਂ ਖੇਡੋ ਮਿਲ ਕੇ ਤੇ
ਮੈਂ ਲੈ ਸਕਦਾ।
ਦਸ ਦਸ ਕੱਢ ਦਾਂਗੇ, ਦਸ ਦਸ ਕੱਢ ਦਾਂਗੇ।
ਦੋਨੋਂ ਕੱਢੂਗੇ। ਦਸ ਦਸ ਨਹੀਂ, ਬੀਬੀ ਦੋਨੋਂ।
ਨਹੀਂ, ਬੀਬੀ ਦੋਨੇ।
ਡਰਨ ਪਹਿਲੇ ਹੀ ਲੱਗ ਗਿਆ ਤੂੰ ਪੱਤੇ ਦਾ ਕਰਾ ਲਈ।
ਡਰਨਾ ਨਾ।
ਚੱਲ ਕਢਾ ਦਿੰਦੇ ਯਾਰ।
ਕੱਢਦਾ ਮੈਂ ਹੁਣ ਤਾਂ।
ਓਏ ਇਕੱਠੇ
ਚੱਲ
ਚੱਲ ਠੀਕ ਆ,
ਕੱਢਾਂਗੇ,
ਇੱਕ ਮਿੰਟ, ਚਲੋ
ਲਿਖ
ਇਕੱਠੇ ਕੱਢ ਲਾਂਗੇ।
ਇਕੱਠੇ ਕਰ।
ਆ ਜਾ ਚੱਲ ਚੱਲ, ਇਕੱਠੇ ਕੱਢ ਲਾਂਗੇ।
ਗੇਮ ਹੀ ਤੇਰੀ ਆ, ਗੇਮ ਹੀ ਤੇਰੀ ਆ, ਗੇਮ ਹੀ ਤੇਰੀ ਆ। ਦੇਖੀ ਮੈਂ
ਓਏ ਤੂੰ ਕਾਹਨੂੰ ਆਨਾ ਫਿਰ ਵਿੱਚ?
ਉਹਦਾ ਕੈਮਰੇ 'ਚ ਦਿਖਾ ਰਿਹਾ।
ਅਸੀਂ ਦੋ ਜਣ ਤੂੰ।
ਚੱਲ ਜੇ ਮੈਂ ਹਾਰਿਆ, ਮੈਂ ਇਹਦੇ ਨਾਲ ਡੰਡ ਬੈਠਕਾ ਕੱਢੂੰਗਾ ਜੇ ਇਹ ਹਾਰਿਆ, ਠੀਕ ਆ?
ਬਸ ਠੀਕ ਆ, ਚੱਲ ਹਾਂ ਠੀਕ ਆ, ਦੋ ਦੋ ਹੋ ਗਏ।
ਹੁਣ ਤੇਰੇ ਨਾਲ ਉਸਤਾਦ ਜੀ ਨੇ, ਟੈਨਸ਼ਨ ਨਹੀਂ ਲੈਣੀ, ਸਿੰਮੂ ਹੈਗਾ ਤੇਰੇ ਨਾਲ। ਇੱਕ ਮਿੰਟ ਖੜ ਯਾਰ, ਬਾਰੀ ਕਿਹਦੀ ਆ?
ਉਹਦੀ ਆ, ਉਹਦੀ ਆ।
ਬਾਰੀ ਸੈੱਟ ਫਿਰ ਪੱਤਾ ਹੁਣ ਲਿਖ ਕੇ ਜੋ ਕਹੂੰਗਾ ਉਹੀ ਕਰੀ ਬਸ। ਇੱਟਾ
ਬਈ ਚੱਲ ਕੱਢ ਇਹਨੂੰ ਵੀ, ਇਹਨੂੰ ਵੀ ਮੁੱਕਰਨਾ ਨਹੀਂ।
ਕੱਢ ਕੱਢ ਵਿੱਚ ਕੱਢ ਇੱਧਰ, ਕੱਢ
ਹਾਰੇ ਇੱਟਾ
ਬਈ ਚੱਲ ਕੱਢ ਇਹਨੂੰ ਵੀ, ਇਹਨੂੰ ਵੀ, ਮੁੱਕਰਨਾ ਨਹੀਂ।
ਕੱਢ ਵਿੱਚ ਕੱਢ
ਹਾਰੇ ਨਹੀਂ ਆ, ਤੂੰ ਪੱਤੇ ਕਿਉਂ ਦਿਖਾਏ? ਹਾਰੇ ਹਾਰੇ ਨਹੀਂ,
ਇਹਨੇ ਕਿਉਂ ਦਿਖਾਏ? ਇਹਨੇ ਕਿਉਂ ਦਿਖਾਏ?
ਉਹ ਨਹੀਂ ਉਹ ਭਰਾਵਾ, ਹੈਲੋ
ਹਾਰੇ ਹਾਰੇ।
ਕੀ ਕਰ ਲਾ।
ਹਾਂ ਹਾਂ
ਗਲਤੀ ਆ।
ਆ ਗਲਤੀ ਤੇ ਦਸ ਦਸ ਲਾਵਾਂਗੇ।
ਕਿਉਂ ਲਾਵਾਂਗੇ?
ਫਿਰ ਗਲਤੀ ਕਿਉਂ ਕੀਤੀ? ਫਿਰ ਰਹਿਣ ਦੇ।
ਟਾਈਮ
ਚੱਲ ਚੱਲ ਚੱਲ, ਦਸ ਦਸ ਹੀ ਲਾ, ਦਸ ਦਸ ਹੀ ਲਾ, ਦੋਵੇਂ ਲਾਓ।
ਹਾਂ ਬਸ ਆ ਜਾ।
ਮੇਰਾ ਲਾ ਲਓ ਇਹਨਾਂ ਤੇ ਜਿਗਰਾ ਹੀ ਅੰਡਾ ਦਾ ਲਾਣੇ ਆ ਬਸ। ਇੱਕ, ਦੋ,
ਇੱਕ
ਦੋ, ਤਿੰਨ,
ਥੋੜਾ ਜਵਾਬ ਨਹੀਂ ਹੈਗਾ।
ਤਿੰਨ, ਇਹ ਤਾਂ
ਚਾਰ,
ਚਾਰ, ਪੰਜ, ਛੇ,
ਚਾਰ,
ਸੱਤ, ਅੱਠ, ਨੌ, ਦਸ।
ਸੱਤ, ਅੱਠ,
ਇਹ ਤਾਂ ਰੋਜ਼ ਲਾਉਂਦੇ ਆ ਯਾਰ ਭਲਵਾਨ ਵੀ।
ਨੌ, ਨੌ, ਇਹ ਦਸ।
ਇੱਕ ਹੋਰ ਲਾ ਦੇ।
ਚੱਲ ਤੂੰ ਓਏ, ਤੂੰ ਤੇਰੇ ਉਹ ਤੇਰੇ ਦੋ।
ਆ ਤੇ
ਇਹਦੇ ਪੰਜ ਵੀ ਮੈਂ ਲਾਉਂਗਾ, ਇਹਦੇ ਪੰਜ ਵੀ ਮੈਂ।
ਚੌੜਾ ਹੋ ਗਿਆ, ਚੌੜਾ ਹੋ ਗਿਆ ਓਏ। ਇਹਨੇ
ਇਹ ਚੌੜਾ ਹੋਇਆ ਨਾ ਇਹਦੇ ਚ।
ਇਹਨੇ
ਥਾਪੀ।
ਚਲੋ ਲਾਈਏ।
ਬੰਦਾ ਹਾਰੂਗਾ ਨਾ ਹੁਣ, ਜਿਹੜਾ ਬੰਦਾ ਹਾਰੂਗਾ ਕੱਲਾ ਬੰਦਾ ਪੰਜਾਹ ਡੰਡ ਬੈਠਕਾ ਕੱਢੂਗਾ,
ਹਾਂ,
ਉਹ ਨਾਲੇ ਯਾਰ ਏਦਾਂ ਨਹੀਂ ਵੀ ਜੇ ਕੋਈ ਵਿੱਚ
ਨਹੀਂ ਤਾਂ ਸੌ ਰੱਖੋ।
ਪੰਜਾਬ।
ਉਹ ਨਹੀਂ, ਸੌ ਨਹੀਂ, ਸੌ ਵਾਲਾ ਕੰਮ ਮੁੱਕਾ ਮੈਨੂੰ ਪਤਾ।
ਨਾਲੇ ਯਾਰ ਜਿਹਦੀ ਗੇਮ ਉਹੀ ਖੇਡੂਗਾ, ਕੋਈ ਵਿੱਚ ਨਾਲ ਨਹੀਂ ਰੜੂਗਾ।
ਹਾਂ, ਜਿਹਦੀ ਗੇਮ ਆ ਉਹ ਖੇਡੂਗਾ ਫਿਰ।
ਡਰ ਗਿਆ।
ਹੀਰਾ ਕਿਉਂਕਿ ਉਹ ਕਰਨਾ गंभीर गेम बहुत गंभीर है क्योंकि गेम में
ਓਏ ਗੰਭੀਰ ਕਾ
काटना पड़ेगा सर को।
पचास चूचे काटने पड़ेंगे।
ਚੂਚੇ ਕੱਢਨੇ ਪੜੇ। ਚਲੋ
ਚਲੋ,
ਚਲੋ ਭਾਈ, ਮੇਰੀ ਵਾਰੀ ਆ।
ਓਏ, ਪਹਿਲੀ ਸਾਰ ਜਿੱਦਾਂ ਮਰਜ਼ੀ ਕੱਢ ਦੋ।
ਚੱਲ ਆ ਪ੍ਰਿੰਸ ਦੀ ਵਾਰੀ।
ਇਹਦੇ ਕੋਲ ਫੇਰ ਨਹੀਂ ਹੈਗਾ।
ਨਹੀਂ ਨਹੀਂ ਹੈਗਾ।
ਇਹਦੇ ਤੇ ਘੁਆ ਨਾ ਹੋਵੇ, ਪਹਿਲੀ ਸਾਰ ਚ ਹੋ ਹੀ ਨਹੀਂ ਸਕਦਾ।
ਇਹਦੇ ਕੋਲ ਇੱਕ, ਇਹਦੇ ਕੋਲ ਇੱਕ ਪੱਤਾ ਨਹੀਂ ਹੈਗਾ।
ਕਈ ਵਾਰੀ ਨਹੀਂ ਹੁੰਦਾ।
ਆਪਣੀ ਪ੍ਰੈਡਿਕਸ਼ਨ ਪਹਿਲੇ ਹੀ ਕਰਨ ਲੱਗ ਗਿਆ।
ਪ੍ਰੈਡਿਕਸ਼ਨ ਲੱਗਦੀ ਆ।
ਚੱਲ ਬਾਈ, ਪ੍ਰਿੰਸ ਦੀ ਵਾਰੀ ਹੋਗੀ, ਲਿਖੇ ਤੇਰੀ ਵਾਰੀ।
ਚੱਲ ਤਾਂ ਪਿਆ।
ਕੱਢ ਲਾ ਦੀ ਬਾਰੀ ਬਾਈ।
ਅਨੁਪਮ
ਅਨੁਪਮ ਕੀ ਬਾਰੀ ਹੈ।
ਭਰਾਵਾ, ਇੱਕ ਕਰੀ ਨਾ, ਇੱਕ ਵਾਰੀ ਇੱਕ।
ਅਨੁਭਵ, ਨया ਅਨੁਭਵ ਕੀਜੀਏ। ਐ ਚੱਲੂਗੀ ਐ,
ਓਏ ਪਾਗਲ ਐ
ਪਤਾ ਵਾ,
ਪਹਿਲੇ ਦੂਸਰੀ ਤੂੰ ਚਲਾਈ ਐ, ਇਸ ਤੋਂ ਬਾਅਦ
ਓਏ, ਕੀ ਹੋ ਗਿਆ?
ਦੂਸਰੀ ਤੂੰ ਚਲਾਈ ਸੀ ਹੁਣ।
ਓਏ ਮੈਂ ਚਲਾਈ ਨਹੀਂ ਕਿ ਮੈਂ ਕਿਹਾ ਪਹਿਲੀ ਸਾਰ ਏਦਾਂ ਹੀ ਨਿਕਲ ਜਾਂਦੀ ਹੁੰਦੀ ਆ।
ਐ ਨਹੀਂ ਨਿਕਲਦੀ ਭਰਾ, ਇੱਕ ਵਾਰੀ
ਓਏ ਨਹੀਂ, ਪਹਿਲੀ ਸਾਰ
ਚੱਲ ਤੂੰ ਚਲਾ ਲਾ ਯਾਰ ਇਹਦੇ।
ਕੋਆਰਡੀਨੇਸ਼ਨ ਪੈ ਗਿਆ, ਐਂਟੀ ਕਲੋਕ ਚੱਲੂਗਾ ਹੁਣ ਕੰਮ।
ਪਾਗਲ, ਚੱਲ ਯਾਰ। ਉਹ ਪਹਿਲੀ ਸਾਰ ਜਿੱਦਾਂ ਮਰਜ਼ੀ ਕੱਢ ਲੈ, ਪਹਿਲੀ ਸਾਰ ਦਾ ਭਾਵੇਂ ਐਂ ਕਰਕੇ ਐਂ ਲਾ ਲਾ।
ਨਹੀਂ। ਸਹੀ ਗੱਲ ਆ।
ਨਹੀਂ, ਐ ਨਹੀਂ ਹੁੰਦੀ,
ਤੂੰ ਪਹਿਲੀ ਸਾਰ ਚ ਤਾਂ ਕੋਈ ਵੀ ਪਹਿਲਾ ਪੱਤਾ
ਚੱਲ ਚੱਲ ਉਹ ਯਾਰ, ਚੱਲ ਹੁਣ ਬਸ
ਐ
ਛੱਡਦਾ ਏ।
ਕਰ।
ਹੁੰਦਾ ਹੀ ਨਹੀਂ ਆ ਭਰਾ। ਚਲੋ ਬਾਈ,
ਯਾਰ ਬਹਿਸ ਦਾ ਕਿੰਨਾ ਯਾਰ, ਇਹ ਕਿੰਨਾ ਬਹਿਸ ਦਾ ਇਹ।
ਨਹੀਂ ਹੁੰਦਾ, ਠੀਕ ਆ। ਚੱਲ ਵਾਰੀ ਤੇਰੀ।
ਹੋ ਜਾਵੇ।
ਮੇਰੀ ਹੈ ਨਾ
ਹੂੰ
ਲਾਈਫ ਸਾਡੀ ਹੁੰਦੀ
ਜਿਹੜੇ
ਕਿਨੇ ਸਿੱਟੀ ਆ ਪਹਿਲ?
ਉਹਦੀ ਵਾਰੀ ਹੈ।
ਪ੍ਰਿੰਸ ਦੀ, ਪ੍ਰਿੰਸ ਨੇ ਪਹਿਲੀ ਸਿੱਟੀ ਆ।
ਆ ਮੇਰੀ ਹੈ ਜੀ।
ਪ੍ਰਿੰਸ ਤੂੰ ਕੀ ਸਿੱਟਿਆ ਵਾ? ਜੱਕਾ
ਹਾਂ
ਓਏ ਜੱਕਾ ਕੀ ਹੁੰਦਾ ਓਏ?
ਤੇ ਹਾਂ ਜੇ
ਗੋਲਾ ਹੁੰਦਾ
ਹਾਂ।
ਜੇ।
ਇਹਨੇ ਸਿੱਟਿਆ। ਚੱਲ ਬਾਈ ਪ੍ਰਿੰਸ, ਠੋਲਾ
ਕੀ ਠੋਲਾ?
ਕਿੱਥੋਂ ਢੋਲਾ?
ਠੋਲਾ ਹੀ ਆ।
ਕੀ ਠੋਲਾ?
ਕਿਹੜਾ ਆ? ਕੀ ਆ?
ਹੁਕਮ ਆ।
ਕੀ ਆ?
ਹੁਕਮ ਆ, ਹੁਕਮ ਆ, ਹੁਕਮ ਆ।
ਇਹ ਚ ਦੇਖ, ਇਹ ਚ ਦੇਖ।
ਥੱਪੜ ਮਾਰ।
ਉਹ ਪਾਗਲ ਹੋ ਗਿਆ।
ਓਏ ਉਹ ਭੁੱਲ ਗਿਆ,
ਹਲੋ, ਹੁਣ ਕਿਆ ਗੇਮ ਨਹੀਂ ਆਉਂਦੀ ਇਹਨੂੰ।
ਭੁੱਲ ਗਿਆ, ਭੁੱਲ ਗਿਆ, ਭੁੱਲ ਗਿਆ, ਭੁੱਲ ਗਿਆ।
ਹਾਂ, ਨਹੀਂ ਆਂਦੀ।
ਗਲਤੀ ਹੋ ਜਾਂਦੀ ਕਈ ਕਈ ਵਾਰ।
ਭੁੱਲ ਗਿਆ ਗਲਤੀ।
ਕੁੱਟਦੇ।
ਤੂੰ ਏਦਾਂ ਕਰ ਦੇ ਕਿ ਹੈਲੋ ਗਾਇਸ, ਕਿ ਮੈਂ ਵੀ ਬੈਠਾ।
ਇੱਟ ਤੇ ਚੱਲ, ਇੱਥੇ ਹੀ ਚੱਲ।
ਹਾਂ, ਉਸ ਪਾਰਟੀ।
ਦੇ ਫਿਰ।
ਨਾ ਨਾ ਨਾ।
ਫਿਰ ਦੇ ਦੇ, ਇੱਕ ਪੱਤਾ ਰਹਿ ਗਿਆ, ਰੋਈਓ ਜਾਂਦਾ।
ਉਹ ਦੇ ਦੇ। ਇੱਕ ਪੱਤਾ।
ਪ੍ਰਿੰਸ ਆਇਆ ਫਸਟ।
ਓਏ ਇੱਟ ਸਿੱਟੀ ਸੀ ਮੈਂ,
ਨਹੀਂ।
ਲੈ।
ਦਿਲ ਕਿਵੇਂ ਦੇ ਆ ਦੇਖ, ਇੱਟ ਸਿੱਟੀ ਸੀ, ਇਹਦਾ ਮੈਨੂੰ ਠੋਲਾ ਦਿੱਤਾ, ਫੇਰ ਇੱਟ ਨਿਕਲੀ ਜਦੋਂ ਪੱਤਾ ਦਿੱਤਾ।
ਓਏ ਹਾਂ, ਚਿਕ ਵਾਪਸ ਮੋੜ, ਵਾਪਸ
ਓਏ ਹਾਂ ਯਾਰ, ਗਲਤੀ ਹੋ ਗਈ ਮੇਰੇ ਤੋਂ।
ਇਹਨੂੰ ਫੜਾ ਹੁਣ,
ਮੋੜ, ਵਾਪਸ ਮੋੜ।
ਇਹ
ਜਿੰਨੇ ਠੋਲੇ ਦਿੱਤੇ ਸਾਰੇ
ਹਾਂ
ਇਹ ਪੰਜਾਹ
ਖੋਲ।
ਸਾਰੇ।
ਪੰਜਾਹ ਡੰਡ ਬੈਠਕਾ ਕੱਢੂਗਾ ਹੁਣ।
ਓਏ ਐ ਥੋੜੀ
ਨਹੀਂ ਨਹੀਂ
ਨਹੀਂ, ਤੂੰ ਪੱਤੇ
ਹੁੰਦਾ ਵਾ।
ਆ
ਓਏ, ਹੁੰਦਾ ਵਾ,
ਵਾ।
ਗਲਤੀ ਦਾ ਰੂਲ ਕੀ ਸੀ?
ਮੇਰੀ
ਤੂੰ ਹੀ ਇੱਕ
ਹੁੰਦਾ ਵਾ,
ਗੱਲ ਸੁਣ ਇੱਕ ਮਿੰਟ।
ਮਿੰਟ, ਤੂੰ ਹੀ ਗਿਆ
ਨਹੀਂ ਹੁੰਦਾ ਵਾ,
ਮੈਂ
ਨਹੀਂ, ਗੱਲ ਸੁਣ
ਸੀ, ਤੂੰ ਹੀ ਗਿਆ ਸੀ।
ਮੇਰੀ ਗੱਲ ਸੁਣ।
ਓਏ, ਇੱਕ ਮਿੰਟ ਇੱਕ ਮਿੰਟ,
ਹੁੰਦਾ ਵਾ, ਹੁੰਦਾ ਵਾ।
ਓਏ ਮੇਰੀ
ਨਹੀਂ
ਇਹਦਾ ਠੋਲੇ ਵਾਪਸ ਕਰ ਦੇ, ਇਹ ਠੋਲੇ ਵਾਪਸ
ਗੱਲ ਸੁਣ।
ਨਹੀਂ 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 ਓਏ
ਹੋ ਗਏ।
ਠੋਲਾ ਵੀ ਵਾਪਸ ਕਰ
ਯਾਰ ਉਹਦੀ ਗੱਲ ਹੋਈ ਆ, ਮੇਰੀ ਗੱਲ ਹੋਈ
ਓਏ ਹੋ ਗਏ ਹੋ ਗਏ ਹੋ ਗਏ, ਓਏ ਗੱਲ
ਓਏ,
ਆ।
ਕਲੀਅਰ ਹੋ ਗਈ।
ਡੰਡ
ਕਿਉਂ ਫਿਰ ਇਹਦਾ ਹੈ ਜਿੱਤ
ਕੱਢੂਗਾ।
ਬੈਠ ਉਹ ਡੰਡ ਬੈਠ ਦੀ ਗੱਲ ਹੀ ਨਹੀਂ ਹੋਈ।
ਗਿਆ। ਓਏ ਆਪਣੇ ਸਾਰੇ ਪੱਤੇ ਉਹਨੂੰ ਦੇ ਦੇ, ਸਾਰੇ ਪੱਤੇ ਉਹਨੂੰ ਦੇ ਦੇ,
ਯਾਰ ਉਹਦੇ ਪੱਤੇ ਜਾ- ਉਹਦੇ ਮੇਰੀ ਗੱਲ ਸੁਣ,
ਇੱਕ ਮਿੰਟ ਓਏ,
ਉਹਨੂੰ ਦੇ ਦੇ।
ਉਹਦੇ ਪੱਤੇ ਜ਼ਿਆਦਾ
ਨਹੀਂ ਨਹੀਂ ਨਹੀਂ,
ਕਿਉਂ ਦੇ ਦੇ,
ਵਾ ਤੇ ਕਿਵੇਂ ਜਿੱਤ ਜੂਗਾ?
ਇੱਕ ਠੋਲਾ ਵਾਪਸ,
ਕਿਉਂ ਦੇ ਦੇ?
ਨਹੀਂ ਨਹੀਂ ਬਾਈ, ਇਹ ਡੰਡ ਬੈਠਕਾ
ਇੱਕ ਠੋਲਾ। ਇਹ ਐ ਤਾਂ ਭਰਾਵਾ
ਓਏ
ਲਾਊਗਾ।
ਉਹਨੇ
ਯਾਰ ਅਨੁਭਵ
ਇੱਕ ਮਿੰਟ
ਆਪਣੇ ਸਾਰੇ ਠੋਲੇ
ਪੱਕੀ ਤੇਰੀ
ਹਾਂ, ਸਹੀ ਗੱਲ ਆ।
ਉਹਨੂੰ ਦੇਤੀ, ਉਹ ਜਿੱਤ ਗਿਆ।
ਕਿੱਦਾਂ ਦੀ ਗੱਲ ਆ?
ਇਹਦਾ ਮਤਲਬ ਤਾਂ
ਮੇਰੇ
ਹਾਂ, ਸਹੀ ਗੱਲ ਆ।
ਬੜਾ ਸਕੀਮੀ ਹੈ।
ਸਾਰੇ ਠੋਲੇ, ਮੇਰੇ ਸਾਰੇ ਠੋਲੇ ਨਹੀਂ, ਜਿਹੜੇ ਦੋ ਇਹਨੇ ਦਿੱਤੇ ਉਹ ਦਿੱਤੇ ਵਾਪਸ
ਮੇਰੀ ਗੱਲ ਸੁਣ, ਤੂੰ ਕਿਵੇਂ ਕਹਿ ਰਿਹਾ
ਇੱਕ ਮਿੰਟ, ਪੱਤੇ ਖੋਲ ਆਪਣੇ, ਪੱਤੇ ਖੋਲ, ਪੱਤੇ
ਨਹੀਂ ਨਹੀਂ
ਜਿੱਤ ਗਿਆ ਤੇ ਮੇਰੇ ਮੇਰੇ ਤੋਂ
ਹੁਣ ਤੇਰੇ ਡਿਸਕਲੋਜ਼ ਹੋ ਗਏ।
ਬਾਈ, ਇਹਦੀ ਗਲਤੀ ਹੈ,
ਘੱਟ ਜ਼ਿਆਦਾ ਪੱਤੇ ਆ।
ਪੱਤੇ ਖੋਲ,
ਲਾਊਗਾ ਡੰਡ ਬੈਠਕਾ।
ਯਾਰ ਗੱਲ ਤੂੰ ਪਹਿਲਾਂ ਗੱਲ ਕਲੀਅਰ
ਪੱਤੇ ਖੋਲ, ਪੱਤੇ ਖੋਲ।
ਤੂੰ ਲਾਏਂਗਾ ਡੰਡ ਬੈਠਕਾ?
ਕੀਤੀ? ਪਹਿਲਾਂ ਗੱਲ ਕਲੀਅਰ
ਮੈਂ ਗੱਲ ਹੁੰਦੀ
ਤੂੰ ਲਾਏਂਗਾ?
ਗੱਲ ਕੀਤੀ ਇਹਨਾਂ ਨੇ ਕਲੀਅਰ?
ਤੂੰ ਲਾਏਂਗਾ?
ਆ, ਰੂਲ ਹੁੰਦਾ ਭਰਾ।
ਕੀਤੀ ਸੀ। ਇੱਕ
ਮੈਂ ਕੀਤੀ ਸੀ,
ਇਹ ਕਿਆ ਕਹਿੰਦਾ?
ਮਿੰਟ ਸਭ ਭਰਾ,
ਓਏ
ਮੈਂ ਕੀਤੀ ਸੀ,
ਇੱਕ ਮਿੰਟ,
ਹੌਲੀ ਹੌਲੀ
ਮੈਂ ਕੀਤੀ
ਇੱਕ ਮਿੰਟ, ਇੱਕ ਮਿੰਟ, ਓਏ ਇੱਕ
ਨਹੀਂ ਕੀਤੀ।
ਸੀ, ਮੈਂ ਕੀਤੀ ਸੀ।
ਮਿੰਟ ਬੋਲਣ ਤਾਂ ਦੇ ਭਰਾ ਤੂੰ ਇੱਕ ਮਿੰਟ।
ਮੈਂ ਪਤਾ ਕੀ ਕੀ ਮੈਂ ਕਿਹਾ ਕਿਸੇ ਤੋਂ ਗਲਤੀ ਹੋਈ ਨਾ, ਉਹ ਪਹਿਲੇ ਕਲੀਅਰ ਕਰ ਦੇਵੇ।
ਨਹੀਂ ਨਹੀਂ ਨਹੀਂ, ਇਹ ਰੋਂਡੀ ਆ ਭਰਾ।
ਨਹੀਂ ਨਹੀਂ, ਤੂੰ ਰਿਕਾਰਡਿੰਗ ਖੋਲ, ਤੂੰ ਦੇਖ ਲਾ। ਤੂੰ ਹੀ ਕਿਹਾ ਸੀ ਜੇ ਕਿਸੇ ਕੋਲੋਂ ਗਲਤੀ ਹੋਈ ਤਾਂ ਬਾਅਦ ਚੋਂ ਦੱਸਣਾ ਵਾ ਕਿ ਉਹਦੇ ਕੋਲੋਂ
ਮੈਂ ਰਿਕਾਰਡਿੰਗ ਇੱਥੇ ਸੁਣਾ ਦਿੰਨਾ।
ਉਹ ਯਾਰ ਤੁਸੀਂ ਡੰਡ ਬੈਠ ਕੇ ਕਿਹਾ ਹੀ ਨਹੀਂਗਾ।
ਗਲਤੀ ਹੋਈ ਆ, ਉਹ ਵੀ ਡੰਡ ਬੈਠਕਾ ਲਾਊਗਾ।
ਡੰਡ ਜਿੱਦਾਂ ਮਰਜ਼ੀ
ਹਾਂ, ਮੈਨੂੰ
ਪੱਤੇ ਪੱਤੇ ਬਾਹਰ ਕਰ
ਲਾ।
ਉਹਦੇ ਦਾ ਹੀ ਆ।
ਦੇ, ਪੱਤੇ ਬਾਹਰ ਕਰ ਦੇ। ਇੱਕ ਪੱਤਾ ਉਹਨੂੰ ਦੇ ਕੇ ਬਾਹਰ ਕਰ ਦੇ, ਬਾਕੀ ਪੱਤੇ।
ਨਹੀਂ ਨਹੀਂ, ਬਾਹਰ ਹੋ ਗਏ।
ਚੱਲ ਹਾਂ, ਇੱਕ ਇੱਕ ਪੱਤਾ ਮੈਨੂੰ ਦੇ ਕੇ ਬਾਹਰ ਕਰ ਦੇ, ਜਿਹੜਾ ਮਰਜ਼ੀ ਚੱਕਾਂ ਮੈਂ।
ਇੱਕ ਪੱਤਾ ਕੋਈ ਵੀ ਦੇ ਦੇ ਉਹਨੂੰ, ਆਪੇ ਹੀ ਦੇ ਦੇ। ਹਾਂ
ਹਾਂ ਦੇ ਦੇ, ਚੱਲ ਇਹ ਗੇਮ
ਇਹ ਗੇਮ ਚੋਂ ਬਾਹਰ ਆ।
ਆ, ਇਹ ਡੰਡ ਬੈਠਕਾ ਲਾਊਗਾ ਇਹ।
ਚ ਬਾਹਰ ਇਹ ਡੰਡ ਬੈਠ ਹੋ ਗਈਆਂ,
ਬਸ
ਪੰਜਾਹ ਡੰਡ ਬੈਠਕਾ ਪ੍ਰਿੰਸ ਦੀਆਂ ਪੱਕੀਆਂ।
ਅਗਲੀ ਗੇਮ ਚ।
ਬੜੇ ਔਖੇ ਲੱਗਣੇ ਇਹਦੇ।
ਬਾਈ ਪਿਛਲੀ
ਮੈਂ ਵੀ ਆਊਟ,
ਹਾਂ ਚੱਲ ਠੀਕ ਹੈ, ਇਹਨੇ ਦੇ ਤੇ ਪੱਤਾ।
ਵਾਰ ਨਾ ਹਬਸ਼ੀ ਤੋਂ ਬਚ ਗਿਆ ਤੂੰ ਪਿਛਲੀ ਵਾਰ, ਹੁਣ ਤੈਨੂੰ ਬਚਾਉਣ ਵਾਲਾ ਹੈ ਨਹੀਂ ਕੋਈ।
ਉਹ ਆਊਟ ਕਰ, ਮੈਂ ਵੀ ਬਾਹਰ।
ਇੱਕ ਪੱਤਾ ਰਹਿ ਗਿਆ ਸੀ, ਪਹਿਲਾਂ ਹੀ ਦੇ ਦਿੰਦਾ।
ਹੁਣ ਮੇਰੇ ਨਾਲ ਹੀ ਮੁਕਾਬਲਾ ਹੋ ਗਿਆ।
ਦੇ ਤਾਂ ਦਿੱਤਾ ਉਹ ਪਿਛਲੀ ਵਾਰ ਵੀ ਤੇਰੇ ਕਰਕੇ ਬਚਿਆ।
ਹਾਰ ਗਿਆ ਬਾਈ। ਦੋ ਬੰਦੇ ਹੋ ਗਏ ਡੰਡ ਬੈਠਕਾਂ ਵਾਲੇ।
ਯਾਰ ਨਾਲ ਕੱਢ।
ਚਲੋ
ਓਏ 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 ਓਏ, ਸਾਰਾ ਪੱਤਿਆਂ ਦੇ ਮੈਂ ਰੱਖਿਆ ਵਾ।
ਮੇਰੇ ਨਾਲ ਮੁਕਾਬਲੇ ਮੇਰੇ ਨਾਲ ਬਸ ਯਾਰ, ਇਹਨਾਂ ਨੇ ਜੁਆਰੀਆਂ ਪੱਕਾ ਮੈਂ
ਇਕੱਠੇ ਇਕੱਠੇ
ਚੱਲ, ਮੈਂ ਤਾਂ ਅੱਜ ਵੀ ਲਾਏ,
ਦੋ ਡੰਡ ਲਾਈ
ਇਕੱਠੇ, ਤੁਹਾਡੀਆਂ ਲੱਤਾਂ ਨਾਲ ਫੜਵਾਤੀਆਂ ਫਿਰ ਬੰਦਿਓ।
ਉਹ ਮੈਂ ਤਾਂ ਘਰੇ ਵੀ ਲਾਏ ਸੀ ਅੱਜ।
ਓਏ ਤੁਸੀਂ ਦਸ ਦਸ ਲਾਇਆ ਸੀ, ਕਿੰਨੇ ਲਾ ਰਹੇ ਆ? ਪੰਜਾਹ ਪੰਜਾਹ ਹਨਾ?
ਪੰਜਾਹ ਪੰਜਾਹ, ਹਾਂ।
ਚੱਲ ਲਾ ਲਾ ਕੋਈ ਨੀ।
ਓਏ ਹੌਲੀ ਬੋਲੋ ਪਹਿਲਾਂ, ਹੌਲੀ ਬੋਲੋ।
ਕਿਉਂ ਔਖਾ? ਸੌਖਾ ਹੀ ਆ।
ਦੋਵਾਂ ਕੱਢ।
ਤਿੰਨ ਚਾਰ ਪੰਜ ਛੇ
ਇੱਕ, ਤਿੰਨ, ਦੋਨੋਂ ਅਲੱਗ-ਅਲੱਗ ਚੱਲਦੇ ਪਏ ਨੇ।
ਉਣੰਜਾ ਪੰਜਾਹ, ਇੱਕ ਇੱਕ ਹੋਰ ਕੱਢ ਦੇ।
ਓਏ
ਓਏ ਤੇਰੀ ਨਹੀਂ ਹੋਈ, ਤੇਰੀ ਨਹੀਂ ਹੋਈ।
ਨਹੀਂ ਹੋ ਗਏ, ਹੋ ਗਏ ਤਾਂ ਹੋ ਗਏ, ਹੋ ਗਏ।
ਉੱਥੇ ਤਾਂ ਥੱਪੜ ਨਾ ਹਾੜੀ ਹੋ ਗਈ ਮੇਰੇ ਮਾਰੀ।
ਇੱਕ ਵੱਧ ਹੀ ਲਵਾਇਆ ਤੇਰੇ ਪੁੱਤ ਨੇ।
ਚਲੋ ਬਾਈ, ਮਜ਼ਾ ਹੀ ਆ ਗਿਆ। ਓਏ ਅਗਲੇ ਆ ਗੇਮ ਸੌ ਸੌ ਡੰਡ ਬੈਠਕਾਂ ਦੀ ਲਾਓ ਫਿਰ।
ਆ ਗਿਆ ਮੈਂ ਠੀਕ ਆ, ਆ ਜਾਓ, ਡਨ ਹੋ ਆ ਗਿਆ
ਸੌ ਸੌ ਹੋ ਗਈਆਂ, ਠੀਕ ਆ, ਸੌ ਸੌ
ਉਹਨਾਂ ਨੂੰ ਸੌ ਸੌ ਹੋ ਗਿਆ।
ਹਾਂ ਹਾਂ
ਹੋ ਗਈਆਂ। ਸਿਰਫ ਦੋ ਬੰਦੇ ਰਹਿ ਗਏ ਆ।
ਯਾਰ ਇੱਧਰ ਆ।
ਉਹ ਨਹੀਂ ਲੱਗਦਾ, ਮੈਂ ਕਿਹੜਾ ਤੇਰੇ ਨਾਲ ਖੇਡ ਰਿਹਾ ਵਾਂ।
ਓ ਯਾਰ ਕੱਲ ਆ ਯਾਰ ਅਪਸ਼ੀ, ਮੈਂ ਤੈਨੂੰ ਬਚਾਇਆ ਸੀ, ਨਿਕਲ ਯਾਦ ਰੱਖੀ।
ਵੀਰੇ ਦਿਖਾ ਦੇ।
ਦੋ ਬੰਦੇ ਡੰਡ ਬੈਠਕਾਂ ਲਈ ਤਿਆਰ। ਇੱਕ ਆਹ ਤੇ ਇੱਕ ਆਹ।
ਮੈਂ ਕਿਹਾ ਸੀ, ਮੈਂ ਕਿਹਾ ਹਬਸ਼ੀ ਆ ਜਾਊਗਾ,
ਓਏ ਸੌ ਸੌ ਕੱਢਨੇ ਨਾ ਇਹਨਾਂ ਨੇ।
ਸੌ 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 ਚੱਕ
ਸੌ ਸੌ ਦੋਨਾਂ ਦੇ ਸੌ।
ਮੈਂ ਕਿਹਾ ਹਬਸ਼ੀ ਆ ਜਾਊਗਾ।
ਬਈ, ਦੋ ਸੌ ਡੰਡ ਬੈਠਕਾਂ ਹੋ ਜਾਣਾ ਅੱਜ। ਅੱਜ ਚੋਟੀ ਦੇ ਮੁਕਾਬਲੇ ਹੋਣੇ, ਜ਼ੋਰ
ਜ਼ੋਰ ਪੱਕਿਆ ਜਾਣਾ।
ਓਏ, ਮੇਰੇ ਤਾਂ ਢਾਈ ਸੌ ਹੋ ਗਈਆਂ ਇੱਕ ਦਿਨ ਚ।
ਵਰਕਿਆ ਜਾਣਾ। ਓਏ ਇਹਦੇ ਤਾਂ ਇਕੱਠੇ ਲਾਈਓ, ਇਕੱਠੇ।
ਬਾਈ ਮੇਰੇ ਉਹ ਗਿਣ ਰਹੇ, ਇਹਦੇ ਉਹ ਗਿਣ ਰਹੇ। ਓ ਯਾਰ ਇੱਕੋ ਜਣਾ ਗਿਣ ਲੂਗਾ, ਇਕੱਠੇ ਲਾ ਲਓ।
ਨਹੀਂ ਨਹੀਂ, ਇਕੱਠੇ, ਇੱਕੋ ਜਣਾ ਗਿਣੂਗਾ। ਚੱਲ ਗਿਣਤੀ ਤੇ ਚੱਲਿਓ।
ਚੱਲ ਯਾਰ ਗਿਣ ਆਪ, ਤੂੰ ਵੀ ਕਰਨਾ, ਮੈਂ ਵੀ
ਇੱਕ
ਚੱਲ
ਕਰਨਾ।
ਇੱਕ, ਚੱਲ ਬਾਈ,
ਚੱਲ ਠੀਕ ਆ, ਇ- ਇੱਕ ਤੋਂ ਇੱਕ ਤੋਂ ਤੂੰ ਗਿਣ ਰਿਹਾ ਵਾ।
ਮੈਂ ਨਹੀਂ ਕਿੰਨੇ ਕੁੰਨੇ।
ਤੁਸੀਂ ਇਕੱਠੀ ਲਾ ਲਏ ਵੇ ਕੀ?
ਮੈਂ ਬੋਲਦਾ ਯਾਰ, ਇਕੱਠੇ ਲਾਓ।
ਚੱਲ ਚੱਲ ਯਾਰ, ਕਿੱਡਾ ਬਹਿ ਦੇ ਯਾਰ, ਚੱਲ।
ਇੱਕ,
ਉਣੰਜਾ ਉਣੰਜਾ।
ਹੋ ਗਏ?
ਉਣੰਜਾ ਹੋਇਆ, ਉਣੰਜਾ।
ਚੱਲ ਚੱਲ ਚੱਲ, ਪੂਰੇ ਕਰ, ਪੂਰੇ ਕਰ।
ਉਹ ਤਾਂ ਗਏ।
ਮੁੱਕ
ਮੈਂ ਨਹੀਂ ਭਰਾਵਾ।
ਇੱਕ ਲਾ ਦੇ, ਇੱਕ।
ਹੋਏ ਆ। ਮੈਂ ਜਾਂ ਦੋ ਵੱਧ ਲਾਏ ਆ।
ਪੰਜ ਵੱਧ ਲਾ ਦੇ।
ਮਿਲਦੇ ਆ ਕਿਸੇ ਹੋਰ ਦੇ ਨਵੇਂ ਵਲੋਗ ਦੇ ਨਾਲ। ਬਾਏ।